ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ ਤੇ ਵੀਡੀਓ ਦੇ ਵਿੱਚ ਅੰਬ ਦਾ ਇੱਕ ਪੇੜ ਦਿਖਾਉਣ ਲੱਗਿਆਂਗੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਲੋਕਾਂ ਨੇ ਬੇਸ਼ਰਮੀ ਧਾਰੀ ਹੋਈ ਆ, ਹਨਾ, ਕਿਸੇ ਦਾ ਹੱਕ ਖਾਣ ਦਾ ਜਾਂ ਚੋਰੀ ਕਰਨ ਦਾ। ਤੇ ਉੱਦਾਂ ਦਾ ਤੁਸੀਂ ਕਿਸਾਨਾਂ ਨੂੰ ਗਾਲਾਂ ਬਹੁਤ ਕੱਢਦੇ ਹੋ, ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਸ਼ੇਅਰ ਕਰਦੇ ਹੋ ਕਿਸਾਨਾਂ ਦੇ ਕੋਈ ਮਾੜੀ ਜਿਹੀ ਗਲਤੀ ਹੋਵੇ, ਪਰ ਇਹ ਵੀ ਸ਼ੇਅਰ ਕਰਿਓ, ਹਨਾ। ਆਪਾਂ ਨੇ ਪੂਰੀ ਇੱਕ ਕਨਾਲ ਛੱਡੀ ਹੋਈ ਆ ਦਰਖਤਾਂ ਵਾਸਤੇ ਤੇ ਇਹਦੀ ਦਿੱਕਤ ਇਹ ਆ ਵੀ ਪੰਜ ਸਾਲ ਹੋ ਗਏ ਇਸ ਬੂਟੇ ਨੂੰ ਫਲ ਲੱਗਦੇ ਨੂੰ। ਆਹ ਦੇਖੋ ਕਿੰਨੇ ਸੋਹਣੇ ਅੰਬ ਲੱਗੇ ਨੇ। ਚਲੋ ਕੋਈ ਰਾਹਗੀਰ ਖਾ ਸਕਦਾ, ਹੋਰ ਵੀ ਕੋਈ ਖਾ ਸਕਦਾ, ਪਰ ਯਾਰ ਪੱਕ ਤਾਂ ਜਾਣ ਦਿਓ। ਤੇ ਪੰਜ ਸਾਲਾਂ ਦੇ ਵਿੱਚ ਅਸੀਂ ਇਸ ਅੰਬ ਦੇ ਇੱਕ ਵੀ, ਇਸ ਬੂਟੇ ਦੇ ਇੱਕ ਵੀ ਪੱਕੇ ਹੋਏ ਅੰਬ ਦਾ ਸਵਾਦ ਨਹੀਂ ਦੇਖਿਆ, ਯਾਨੀ ਕਿ ਅਸੀਂ ਘਰ ਵਾਸਤੇ ਇੱਕ ਵੀ ਅੰਬ ਨਹੀਂ ਇਹਦੇ ਤੋਂ ਖਾ ਸਕੇ। ਇਸ ਵਾਰ ਵੀ ਘੱਟੋ ਘੱਟ ਚਾਲੀ ਕਿਲੋ ਦੇ ਕਰੀਬ ਫਲ ਲੱਗਿਆ ਸੀ। ਆਹ ਦੇਖੋ ਗੁੱਛੇ ਕਿਵੇਂ ਲੱਗੇ ਹੋਏ ਨੇ। ਤੇ ਚਾਲੀ ਦਾ ਚਾਲੀ ਕਿਲੋ ਚੋਂ ਮੈਨੂੰ ਪੰਜ ਸੱਤ ਕਿਲੋ ਰਹਿ ਗਿਆ। ਸਾਰੇ ਦਾ ਸਾਰਾ ਅੰਬ ਕੱਚਾ ਤੋੜ ਕੇ ਲੈ ਗਏ ਲੋਕ ਇੱਥੋਂ। ਤੇ ਦਿੱਕਤ ਇਹ ਆ ਵੀ ਪੱਕ ਤਾਂ ਜਾਣ ਦੋ, ਪੱਕਿਆ ਹੋਇਆ ਟੁੱਟ ਜੇ ਉਹ ਕੋਈ ਗੱਲ ਨਹੀਂ। ਦੂਸਰੀ ਗੱਲ, ਇਹਨੂੰ ਸੰਭਾਲਦੇ ਆ ਯਾਰ, ਲਾਇਆ ਹਨਾ, ਘੱਟੋ ਘੱਟ ਸਾਨੂੰ ਚੌਥਾ ਹਿੱਸਾ ਤਾਂ ਮਿਲ ਜੇ ਖਾਣ ਨੂੰ। ਚਲੋ ਦੋ ਚਾਰ ਕਿਲੋ, ਪੰਜ ਕਿਲੋ ਕੁਛ ਤਾਂ ਸਾਡੇ ਵਾਸਤੇ ਬਚੇ। ਉਹ ਮਾੜਾ ਮੋਟਾ ਸ਼ਰਮ ਕਰੋ ਯਾਰ, ਐਦਾਂ ਥੋੜ੍ਹੀ ਹੁੰਦਾ ਵੀ ਤੁਸੀਂ ਕੱਚੇ ਹੀ ਤੋੜੀ ਜਾਓ। ਠੀਕ ਆ, ਇਹ ਤਾਂ ਵੈਸੇ ਹੀ ਪਾਪ ਮੰਨਿਆ ਜਾਂਦਾ ਕੱਚਾ ਫਲ ਤੋੜਨਾ ਤਾਂ। ਤੁਸੀਂ ਦੇਖੋ ਕਿਵੇਂ ਅੰਬ ਲੱਗੇ ਨੇ। ਆਹ ਇੱਧਰਲਾ ਪਾਸਾ ਪੂਰਾ ਖਾਲੀ ਕਰਤਾ ਇੱਧਰਲੇ ਪਾਸਿਓਂ। ਫਿਰ ਹੁਣ ਬੰਦਾ ਦੁਖੀ ਹੋਇਆ ਕੀ ਕਰੇ। ਅਰ ਇਹ ਪਹਿਲੇ ਸਾਲ ਨਹੀਂ ਹੋ ਰਿਹਾ, ਇਹ ਪੰਜ ਸਾਲ ਹੋ ਗਏ ਲਗਾਤਾਰ ਐਦਾਂ ਹੀ ਹੁੰਦਾ। ਠੀਕ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਮੇਰਾ ਵੀਰ ਬੇਨਤੀ ਆ ਵੀ ਇਹਨੂੰ ਪੱਕ ਲੈਣ ਦਿਆ ਕਰੋ, ਮਾੜੀ ਮੋਟੀ ਸ਼ਰਮ ਕਰਿਆ ਕਰੋ ਵੀ ਕੋਈ ਬੰਦਾ ਮਿਹਨਤ ਕਰਦਾ ਹਨਾ, ਇੱਕ ਬੂਟਾ ਲਾਉਣ ਤੇ ਕਿੰਨਾ ਕੁ ਖਰਚਾ ਆਉਂਦਾ, ਕਿੰਨਾ ਕੁ ਜਗ੍ਹਾ ਘੇਰਦਾ। ਤੁਸੀਂ ਕਿਤੇ ਵੀ ਲਾ ਸਕਦੇ ਹੋ, ਇੰਨੀ ਕੁ ਜਗ੍ਹਾ ਤਾਂ ਪਿੰਡਾਂ 'ਚ ਪੰਜਾਬ 'ਚ ਆਮ ਹੈਗੀ ਆ, ਐਡਾ ਮਤਲਬ ਜਗ੍ਹਾ ਦਾ ਕਾਲ ਨਹੀਂ ਪਿਆ ਹੈਗਾ। ਤੇ ਸਿਰਫ ਸਾਨੂੰ ਕੀ ਆ, ਹੱਡ ਹਰਾਮੀ ਹੋਇਆਂਗੇ, ਆਪਦੇ ਲਾਉਣੇ ਨਹੀਂ ਹੈਗੇ ਤੇ ਦੂਜੇ ਦਾ ਕੋਈ ਫਲ ਲੱਗਿਆ ਹੋਇਆ ਛੱਡਣਾ ਨਹੀਂ ਹੈਗਾ। ਤੇ ਬੇਨਤੀ ਆ ਵੀ ਕਿਰਪਾ ਕਰਕੇ ਆਪਦੀਆਂ ਗੰਦੀਆਂ ਹਰਕਤਾਂ ਨੇ ਜਿਹੜੀਆਂ, ਇਹਨਾਂ ਨੂੰ ਸੁਧਾਰ ਲਓ। ਫਿਰ ਗੁੱਸੇ 'ਚ ਆ ਕੇ ਕੋਈ ਵਧਵਾਂ ਘਟਵਾਂ ਸ਼ਬਦ ਕਿਸੇ ਨੂੰ ਬੋਲਿਆ ਗਿਆ, ਫਿਰ ਤਕਲੀਫ ਬਹੁਤ ਹੋਣੀ ਆ, ਫਿਰ ਵਿਦਵਾਨ ਵੀ ਬਹੁਤ ਆ ਜਾਂਦੇ ਨੇ ਕਹਿਣ ਨੂੰ। ਸੋ ਇਸ ਕਰਕੇ ਬੇਨਤੀ ਆ, ਪਿੰਡ ਦੀ ਪੰਚਾਇਤ ਨੂੰ ਵੀ ਬੇਨਤੀ ਆ ਕਿ ਕੱਲ੍ਹ ਨੂੰ ਤੁਸੀਂ ਕਹੋਗੇ ਵੀ ਪਿੰਡ ਦੇ ਫਲਾਣੇ ਬੰਦੇ ਨੂੰ ਇੱਦਾਂ ਬੋਲਤਾ, ਇੱਦਾਂ ਬੋਲਤਾ, ਇੱਦਾਂ ਬੋਲਣਾ ਚਾਹੀਦਾ ਸੀ, ਨਹੀਂ ਬੋਲਣਾ ਚਾਹੀਦਾ ਸੀਗਾ। ਸੋ ਹੁਣੇ ਇਸ ਇਹਨਾਂ ਆਦਤਾਂ ਨੂੰ ਕਾਬੂ ਕਰੋ। ਮੈਂ ਪਿੰਡ ਦਾ ਨਾਂ ਜਾਣ ਕੇ ਨਹੀਂ ਬੋਲ ਰਿਹਾ, ਕਿਉਂਕਿ ਪਿੰਡ ਦੀ ਮੈਂ ਬਦਨਾਮੀ ਨਹੀਂ ਕਰਨੀ ਚਾਹੁੰਦਾ, ਪਰ ਇੰਨਾ ਕੁ ਦੱਸ ਦਿੰਦਾ ਕਿ ਪਟਿਆਲੇ ਜ਼ਿਲ੍ਹੇ ਦਾ ਪਿੰਡ ਆ।
ਪਟਿਆਲੇ ਜ਼ਿਲ੍ਹੇ ਦੀ ਸਮਾਣਾ ਤਹਿਸੀਲ ਦਾ ਪਿੰਡ ਆ ਜਿੱਥੋਂ ਮੈਂ ਇਹ ਵੀਡੀਓ ਬਣਾ ਕੇ ਭੇਜ ਰਿਹਾ। ਤੇ ਅੱਜ ਇੱਕ ਬੂਟੇ ਦਾ ਇਹ ਹਾਲ ਆ। ਇੱਧਰ ਅਸੀਂ ਪੂਰੇ ਇੱਕ ਕਨਾਲ 'ਚ ਪੇਡੇ ਲਾਉਣ ਦੀ ਪਲਾਨਿੰਗ ਕੀਤੀ ਹੋਈ ਆ। ਇੱਕ ਕਤਾਰ ਲਾਈ ਆ, ਦੂਜੀ ਕਤਾਰ ਸਾਡੀ ਵਿਚਾਲੇ ਆ, ਜੁਲਾਈ ਦੇ ਬੂਟੇ ਲਾਉਣੇ ਨੇ। ਤੇ ਆਹ ਦੇਖੋ, ਅਸੀਂ ਖੇਤ ਦੇ ਵਿੱਚ ਪਹਿਲੇ ਪੰਜ ਸਾਲਾਂ ਤੋਂ ਅਸੀਂ ਅੱਗ ਨਹੀਂ ਲਾਈ ਹੈਗੀ। ਆ ਇਦਾਂ ਹੀ ਸਾਡੇ ਸਾਰੇ ਕਰਚੇ ਖੜੇ ਹੁੰਦੇ ਨੇ, ਇੱਧਰ ਵੀ ਇੱਧਰ ਵੀ। ਅਸੀਂ ਸੱਤ ਸਾਲ ਹੋ ਗਏ, ਸਤਾਰਾਂ ਤੋਂ ਬਾਅਦ ਅਸੀਂ ਖੇਤ 'ਚ ਅੱਗ ਨਹੀਂ ਲਾਈ। ਸੋ ਇਸ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਇਹ ਵੀਡੀਓ ਜਿਹੜੇ ਲਗਾਤਾਰ ਪਹਿਲੇ ਚਾਰ ਪੰਜ ਸਾਲਾਂ ਤੋਂ ਅੰਬ ਚੋਰੀ ਕਰਨ ਦੀ ਜਿਨ੍ਹਾਂ ਨੂੰ ਆਦਤ ਪਈ ਆ, ਉਹਨਾਂ ਵਾਸਤੇ ਚੇਤਾਵਨੀ ਵੀ ਆ ਕਿ ਆਪਦੀਆਂ ਆਦਤਾਂ ਤੋਂ ਬਾਜ਼ ਆ ਜਾਓ। ਜੇ ਮੈਨੂੰ ਕੋਈ ਖੇਤ 'ਚ ਫਸ ਗਿਆ ਤਾਂ ਫੇਰ ਨਾ ਕਹਿਓ ਵੀ ਕੋਈ ਮਤਲਬ ਕੋਈ ਪੈਮਾਨਾ ਟੱਪ ਗਿਆ, ਕੋਈ ਹੱਦ ਟੱਪੀ ਗਈ। ਠੀਕ ਆ, ਪੰਜ ਸਾਲਾਂ ਦਾ ਸਬਰ ਬਹੁਤ ਹੁੰਦਾ, ਇਹ ਹੁਣ ਹੱਦਾਂ ਬੰਨੇ ਟੱਪੇ ਜਾਣੇ ਨੇ। ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ ਤੇ ਵੀਡੀਓ ਦੇ ਵਿੱਚ ਅੰਬ ਦਾ ਇੱਕ ਪੇੜ ਦਿਖਾਉਣ ਲੱਗਿਆਂਗੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਲੋਕਾਂ ਨੇ ਬੇਸ਼ਰਮੀ ਧਾਰੀ ਹੋਈ ਆ, ਹਨਾ, ਕਿਸੇ ਦਾ ਹੱਕ ਖਾਣ ਦਾ ਜਾਂ ਚੋਰੀ ਕਰਨ ਦਾ। ਤੇ ਉੱਦਾਂ ਦਾ ਤੁਸੀਂ ਕਿਸਾਨਾਂ ਨੂੰ ਗਾਲਾਂ ਬਹੁਤ ਕੱਢਦੇ ਹੋ, ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਸ਼ੇਅਰ ਕਰਦੇ ਹੋ ਕਿਸਾਨਾਂ ਦੇ ਕੋਈ ਮਾੜੀ ਜਿਹੀ ਗਲਤੀ ਹੋਵੇ, ਪਰ ਇਹ ਵੀ ਸ਼ੇਅਰ ਕਰਿਓ, ਹਨਾ। ਆਪਾਂ ਨੇ ਪੂਰੀ ਇੱਕ ਕਨਾਲ ਛੱਡੀ ਹੋਈ ਆ ਦਰਖਤਾਂ ਵਾਸਤੇ। ਤੇ ਇਹਦੇ ਦਿੱਕਤ ਇਹ ਆ ਵੀ ਪੰਜ ਸਾਲ ਹੋ ਗਏ ਇਸ ਬੂਟੇ ਨੂੰ ਫਲ ਲੱਗਦੇ ਨੂੰ। ਆਹ ਦੇਖੋ ਕਿੰਨੇ ਸੋਹਣੇ ਅੰਬ ਲੱਗੇ ਨੇ। ਚਲੋ ਕੋਈ ਰਾਹਗੀਰ ਖਾ ਸਕਦਾ, ਹੋਰ ਵੀ ਕੋਈ ਖਾ ਸਕਦਾ, ਪਰ ਯਾਰ ਪੱਕ ਤਾਂ ਜਾਣ ਦਿਓ। ਤੇ ਪੰਜ ਸਾਲਾਂ ਦੇ ਵਿੱਚ ਅਸੀਂ ਇਸ ਅੰਬ ਦੇ ਇੱਕ ਵੀ, ਇਸ ਬੂਟੇ ਦੇ ਇੱਕ ਵੀ ਪੱਕੇ ਹੋਏ ਅੰਬ ਦਾ ਸਵਾਦ ਨਹੀਂ ਦੇਖਿਆ। ਯਾਨੀ ਕਿ ਅਸੀਂ ਘਰ ਵਾਸਤੇ ਇੱਕ ਵੀ ਅੰਬ ਨਹੀਂ ਇਹਦੇ ਤੋਂ ਖਾ ਸਕੇ। ਇਸ ਵਾਰ ਵੀ ਘੱਟੋ ਘੱਟ ਚਾਲੀ ਕਿਲੋ ਦੇ ਕਰੀਬ ਫਲ ਲੱਗਿਆ ਸੀ। ਆਹ ਦੇਖੋ ਗੁੱਛੇ ਕਿਵੇਂ ਲੱਗੇ ਹੋਏ ਨੇ। ਤੇ ਚਾਲੀ ਦਾ ਚਾਲੀ ਕਿਲੋ ਚੋਂ ਮਿਲਾ ਪੰਜ ਸੱਤ ਕਿਲੋ ਰਹਿ ਗਿਆ। ਸਾਰੇ ਦਾ ਸਾਰਾ ਅੰਬ ਕੱਚਾ ਤੋੜ ਕੇ ਲੈ ਗਏ ਲੋਕ ਇੱਥੋਂ। ਤੇ ਦਿੱਕਤ ਇਹ ਆ ਵੀ ਪੱਕਦਾ ਜਾਣ ਦੋ, ਪੱਕਿਆ ਹੋਇਆ ਟੁੱਟ ਜੇ ਉਹ ਕੋਈ ਗੱਲ ਨਹੀਂ। ਦੂਸਰੀ ਗੱਲ, ਇਹਨੂੰ ਸੰਭਾਲਦੇ ਆ ਯਾਰ, ਲਾਇਆ ਹਨਾ, ਘੱਟੋ ਘੱਟ ਸਾਨੂੰ ਚੌਥਾ ਹਿੱਸਾ ਤਾਂ ਮਿਲ ਜੇ ਖਾਣ ਨੂੰ। ਚਲੋ ਦੋ ਚਾਰ ਕਿਲੋ ਪੰਜ ਕਿਲੋ ਕੁਛ ਤਾਂ ਸਾਡੇ ਵਾਸਤੇ ਬਚੇ। ਉਹ ਮਾੜਾ ਮੋਟਾ ਸ਼ਰਮ ਕਰੋ ਯਾਰ, ਐਦਾਂ ਥੋੜ੍ਹੀ ਹੁੰਦਾ ਵੀ ਤੁਸੀਂ ਕੱਚੇ ਹੀ ਤੋੜੀ ਜਾਓ। ਠੀਕ ਆ, ਇਹ ਤਾਂ ਵੈਸੇ ਹੀ ਪਾਪ ਮੰਨਿਆ ਜਾਂਦਾ ਕੱਚਾ ਫਲ ਤੋੜਨਾ ਤਾਂ। ਤੁਸੀਂ ਦੇਖੋ ਕਿਵੇਂ ਅੰਬ ਲੱਗੇ ਨੇ। ਆਹ ਇੱਧਰਲਾ ਪਾਸਾ ਪੂਰਾ ਖਾਲੀ ਕਰਤਾ ਇੱਧਰਲੇ ਪਾਸਿਓਂ। ਫਿਰ ਹੁਣ ਬੰਦਾ ਦੁਖੀ ਹੋਇਆ ਕੀ ਕਰੇ। ਅਰ ਇਹ ਪਹਿਲੇ ਸਾਲ ਨਹੀਂ ਹੋ ਰਿਹਾ, ਇਹ ਪੰਜ ਸਾਲ ਹੋ ਗਏ ਲਗਾਤਾਰ ਐਦਾਂ ਹੀ ਹੁੰਦਾ।
ਠੀਕ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਮੇਰਾ ਵੀਰ ਬੇਨਤੀ ਆ ਵੀ ਇਹਨੂੰ ਪੱਕ ਲੈਣ ਦਿਆ ਕਰੋ, ਮਾੜੀ ਮੋਟੀ ਸ਼ਰਮ ਕਰਿਆ ਕਰੋ ਵੀ ਕੋਈ ਬੰਦਾ ਮਿਹਨਤ ਕਰਦਾ ਹਨਾ, ਇੱਕ ਬੂਟਾ ਲਾਉਣ ਤੇ ਕਿੰਨਾ ਕੁ ਖਰਚਾ ਆਉਂਦਾ, ਕਿੰਨਾ ਕੁ ਜਗ੍ਹਾ ਘੇਰਦਾ। ਤੁਸੀਂ ਕਿਤੇ ਵੀ ਲਾ ਸਕਦੇ ਹੋ, ਇੰਨੀ ਕੁ ਜਗ੍ਹਾ ਤਾਂ ਪਿੰਡਾਂ 'ਚ ਪੰਜਾਬ 'ਚ ਆਮ ਹੈਗੀ ਆ, ਐਡਾ ਮਤਲਬ ਜਗ੍ਹਾ ਦਾ ਕਾਲ ਨਹੀਂ ਪਿਆ ਹੈਗਾ। ਤੇ ਸਿਰਫ ਸਾਨੂੰ ਕੀ ਆ, ਹੱਡ ਹਰਾਮੀ ਹੋਇਆਂਗੇ, ਆਪਦੇ ਲਾਉਣੇ ਨਹੀਂ ਹੈਗੇ ਤੇ ਦੂਜੇ ਦਾ ਕੋਈ ਫਲ ਲੱਗਿਆ ਹੋਇਆ ਛੱਡਣਾ ਨਹੀਂ ਹੈਗਾ। ਤੇ ਬੇਨਤੀ ਆ ਵੀ ਕਿਰਪਾ ਕਰਕੇ ਆਪਦੀਆਂ ਗੰਦੀਆਂ ਹਰਕਤਾਂ ਨੇ ਜਿਹੜੀਆਂ, ਇਹਨਾਂ ਨੂੰ ਸੁਧਾਰ ਲਓ। ਫਿਰ ਗੁੱਸੇ 'ਚ ਆ ਕੇ ਕੋਈ ਵਧਵਾਂ ਘਟਵਾਂ ਸ਼ਬਦ ਕਿਸੇ ਨੂੰ ਬੋਲਿਆ ਗਿਆ, ਫਿਰ ਉਹ ਤਕਲੀਫ ਬਹੁਤ ਹੋਣੀ ਆ, ਫਿਰ ਵਿਦਵਾਨ ਵੀ ਬਹੁਤ ਆ ਜਾਂਦੇ ਨੇ ਕਹਿਣ ਨੂੰ। ਸੋ ਇਸ ਕਰਕੇ ਬੇਨਤੀ ਆ, ਪਿੰਡ ਦੀ ਪੰਚਾਇਤ ਨੂੰ ਵੀ ਬੇਨਤੀ ਆ ਕਿ ਕੱਲ੍ਹ ਨੂੰ ਤੁਸੀਂ ਕਹੋਗੇ ਵੀ ਪਿੰਡ ਦੇ ਫਲਾਣੇ ਬੰਦੇ ਨੂੰ ਇੱਦਾਂ ਬੋਲਤਾ, ਇੱਦਾਂ ਬੋਲਤਾ, ਇੱਦਾਂ ਬੋਲਣਾ ਚਾਹੀਦਾ ਸੀ, ਨਹੀਂ ਬੋਲਣਾ ਚਾਹੀਦਾ ਸੀਗਾ। ਸੋ ਹੁਣੇ ਇਸ ਇਹਨਾਂ ਆਦਤਾਂ ਨੂੰ ਕਾਬੂ ਕਰੋ। ਮੈਂ ਪਿੰਡ ਦਾ ਨਾਂ ਜਾਣ ਕੇ ਨਹੀਂ ਬੋਲ ਰਿਹਾ, ਕਿਉਂਕਿ ਪਿੰਡ ਦੀ ਮੈਂ ਬਦਨਾਮੀ ਨਹੀਂ ਕਰਨੀ ਚਾਹੁੰਦਾ, ਪਰ ਇੰਨਾ ਕੁ ਦੱਸ ਦਿੰਦਾ ਕਿ ਇਹ ਪਟਿਆਲੇ ਜ਼ਿਲ੍ਹੇ ਦਾ ਪਿੰਡ ਆ, ਪਟਿਆਲੇ ਜ਼ਿਲ੍ਹੇ ਦੀ ਸਮਾਣਾ ਤਹਿਸੀਲ ਦਾ ਪਿੰਡ ਆ, ਜਿੱਥੋਂ ਮੈਂ ਇਹ ਵੀਡੀਓ ਬਣਾ ਕੇ ਭੇਜ ਰਿਹਾ। ਤੇ ਅੱਜ ਇੱਕ ਬੂਟੇ ਦਾ ਇਹ ਹਾਲ ਆ। ਇੱਧਰ ਅਸੀਂ ਪੂਰੇ ਇੱਕ ਕਨਾਲ 'ਚ ਪੇਡੇ ਲਾਉਣ ਦੀ ਪਲਾਨਿੰਗ ਕੀਤੀ ਹੋਈ ਆ। ਇੱਕ ਕਤਾਰ ਲਾਈ ਆ, ਦੂਜੀ ਕਤਾਰ ਸਾਡੀ ਵਿਚਾਲੇ ਆ, ਜੁਲਾਈ ਦੇ ਬੂਟੇ ਲਾਉਣੇ ਨੇ। ਤੇ ਆਹ ਦੇਖੋ, ਅਸੀਂ ਖੇਤ ਦੇ ਵਿੱਚ ਪਹਿਲੇ ਪੰਜ ਸਾਲਾਂ ਤੋਂ ਅਸੀਂ ਅੱਗ ਨਹੀਂ ਲਾਈ ਹੈਗੀ। ਆ ਇੱਦਾਂ ਹੀ ਸਾਡੇ ਸਾਰੇ ਕਰਚੇ ਖੜੇ ਹੁੰਦੇ ਨੇ, ਇੱਧਰ ਵੀ ਇੱਧਰ ਵੀ। ਅਸੀਂ ਸੱਤ ਸਾਲ ਹੋ ਗਏ, ਸਤਾਰਾਂ ਤੋਂ ਬਾਅਦ ਅਸੀਂ ਖੇਤ 'ਚ ਅੱਗ ਨਹੀਂ ਲਾਈ। ਸੋ ਇਸ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਇਹ ਵੀਡੀਓ ਜਿਹੜੇ ਲਗਾਤਾਰ ਪਿਛਲੇ ਚਾਰ ਪੰਜ ਸਾਲਾਂ ਤੋਂ ਅੰਬ ਚੋਰੀ ਕਰਨ ਦੀ ਜਿਹਨਾਂ ਨੂੰ ਆਦਤ ਪਈ ਆ, ਉਹਨਾਂ ਵਾਸਤੇ ਚੇਤਾਵਨੀ ਵੀ ਆ ਕਿ ਆਪਦੀਆਂ ਆਦਤਾਂ ਤੋਂ ਬਾਜ਼ ਆ ਜਾਓ। ਜੇ ਮੈਨੂੰ ਕੋਈ ਖੇਤ 'ਚ ਫਸ ਗਿਆ ਤਾਂ ਫੇਰ ਨਾ ਕਹਿਓ ਵੀ ਕੋਈ ਮਤਲਬ ਕੋਈ ਪੈਮਾਨਾ ਟੱਪ ਗਿਆ, ਕੋਈ ਹੱਦ ਟੱਪੀ ਗਈ। ਠੀਕ ਆ, ਪੰਜ ਸਾਲਾਂ ਦਾ ਸਬਰ ਬਹੁਤ ਹੁੰਦਾ, ਇਹ ਹੁਣ ਹੱਦਾਂ ਬੰਨੇ ਟੱਪੇ ਜਾਣੇ ਨੇ। ਧੰਨਵਾਦ।